ਇੱਥੋਂ ਦੇਖ ਕੇ ਇੱਧਰੋਂ ਹਾਂ ਟੱਪਿਆ, ਟੱਪ ਕੇ ਅੰਦਰ ਗਿਆ ਵਾ। ਟੱਪਣ ਤੋਂ ਬਾਅਦ ਇੱਥੇ ਆ ਕੇ ਇਹਨੇ ਉਧਰਲੀ ਰੋਡ, ਸਿੱਧੀ ਰੋਡ ਤੋਂ ਆਇਆ ਸੀ ਅੰਦਰ। ਟੱਪ ਕੇ ਇਹਨੇ ਇਹ ਇੱਟ ਫੜੀ ਪਈ ਸੀ, ਇੱਟ ਨਾਲ ਇਹਨੇ ਪਹਿਲੇ ਤੇ ਪੇਚਕਸ ਨਾਲ ਇੱਥੋਂ ਖੋਲ੍ਹਿਆ ਇਹਨੇ, ਮੁੜ ਕੇ ਇਹਦੇ ਪੇਚ ਖੋਲ੍ਹੇ ਉਹਨੇ ਬਾਰੀ ਦੇ, ਮੁੜ ਕੇ ਗਮਲਾ ਇੱਧਰ ਕਰਕੇ ਟੱਪ ਕੇ ਅੰਦਰ ਗਿਆ। ਤੇ ਬਾਅਦ ਉਹਨੇ ਅੰਦਰ ਅਲਮਾਰੀਆਂ ਉੱਧਰ ਗਿਆ, ਸਾਰੇ ਦਰਾਜ ਦਰੂਜ ਖੁੱਲ੍ਹੇ ਪਏ ਸੀ ਹੁਣ ਤੇ ਇੱਥੇ ਸਾਰੇ ਦਰਾਜ ਦਰੂਜ ਖੁੱਲ੍ਹੇ ਪਏ ਸੀ, ਅਲਮਾਰੀਆਂ ਵਗੈਰਾ ਸਭ ਓਪਨ ਸੀ। ਦੂਜੇ ਕਮਰੇ 'ਚ ਵੀ ਇਹੋ ਹਾਲ ਸੀ, ਖਲਾਰਾ ਪਿਆ ਸੀ ਇੱਧਰ ਵੀ। ਇੱਧਰ ਵੀ ਬਾਰੀਆਂ ਪਿੱਛੇ ਤੱਕ ਉਹਨੇ ਸਾਰਾ ਸਰਚ ਕਰਕੇ ਖਲੇਰੇ ਖਲੇਰੇ ਪਾਏ, ਮੁੜ ਕੇ ਉੱਪਰ ਫਿਰ ਚਲ ਗਿਆ। ਉਸ ਤੋਂ ਬਾਅਦ ਇਹ ਵੇਖੋ, ਉੱਪਰ ਆ ਕੇ ਸਾਰਾ ਦਰਾਜ ਦਰੂਜ ਖੋਲ੍ਹੇ। ਉਸ ਤੋਂ ਬਾਅਦ ਇਹ ਲੌਕ ਲੱਗਾ ਸੀ, ਇਹ ਲੌਕ ਉਹਨੇ ਤੋੜਿਆ ਦਰਵਾਜ਼ੇ ਦਾ, ਦਰਵਾਜ਼ੇ ਦਾ ਲੌਕ ਤੋੜਿਆ। ਇਹ ਵੇਖੋ, ਤੋੜ ਕੇ ਉਹਨੇ ਅਲਮਾਰੀ ਦਾ ਮੁੜ ਕੇ ਇੱਥੋਂ ਇਹ ਵੀ ਖੋਲ੍ਹੀ ਫੋਲੀ ਤੇ ਇਹਦਾ ਵੀ ਲੌਕ ਤੋੜ ਕੇ, ਅੰਦਰੋਂ ਲੋਕਰ ਵੀ ਤੋੜ ਕੇ ਸਾਰਾ ਸਮਾਨ ਕੱਢ ਕੇ ਉਹ ਲੈ ਕੇ ਪਰਸ ਪੁਰਸ ਥੱਲੇ ਸੁੱਟ ਗਿਆ, ਗੋਲਡ ਦੀਆਂ ਚੀਜ਼ਾਂ। ਪੂਰਾ ਤਸੱਲੀ ਨਾਲ ਉਹਨੇ ਲੋਕਰ ਵੀ ਅੰਦਰਲੇ ਵੀ ਤੋੜੇ ਆ। ਕੋਈ ਇੰਨਾ ਨੁਕਸਾਨ ਕਰ ਗਿਆ ਇਹ।
ਇਹ ਜੀ ਬਾਹਰ ਗਏ ਸੀ, ਇਹ ਪਟਿਆਲੇ ਗਏ ਸੀ ਤੇ ਮਗਰੋਂ ਜਦੋਂ ਆ ਕੇ ਇਹਨਾਂ ਨੇ ਵੇਖਿਆ ਤੇ ਇਹਨਾਂ ਦੇ ਕੁੰਡੇ ਟੁੱਟੇ ਹੋਏ ਸੀ, ਦਰਵਾਜ਼ੇ ਦਰਵੂਜ਼ੇ ਟੁੱਟੇ ਸੀ ਤੇ ਜੋ ਆਪਾਂ ਵੈਰੀਫਾਈ ਕਰ ਰਹੇ ਹਾਂ, ਠੀਕ ਹੈ, ਤੇ ਜਲਦ ਤੋਂ ਜਲਦ ਆਪਾਂ ਇਹ ਦੋਸ਼ੀ ਨੂੰ ਇਹ ਫੜ ਕੇ ਤੇ ਗ੍ਰਿਫਤਾਰ ਕਰਾਂਗੇ।
ਸਰ, ਚੋਰੀ 'ਚ ਉਹਨਾਂ ਨੇ ਕਿਹਾ ਕਿ ਇੱਕ ਵੈਪਨ ਤੇ ਗੋਲਡ ਚੋਰੀ ਹੋਇਆ ਵਾ।
ਹਾਂਜੀ, ਤੇ ਕਰ ਰਹੇ ਜੀ, ਉਹ ਵੈਰੀਫਾਈ ਕਰ ਰਹੇ ਹਾਂ ਤੇ ਕਰਕੇ ਜੋ ਵੀ ਬਣਦੀ ਉਹ ਕਾਰਵਾਈ ਜਿਹੜੀ ਹੋਊਗੀ ਉਹ ਕਰਾਂਗੇ।